ਭਾਜੀ ਮੈਂ ਵੀ ਮਤਲਬ ਇਦਾਂ ਨਹੀਂਗਾ ਕੋਈ ਸਪੈਸ਼ਲ ਸੋਚੀ ਦੀ ਕੋਈ ਚੀਜ਼ ਜਾਂ ਬੋਲਣ ਤੋਂ ਪਹਿਲਾਂ ਜਾਂ ਕਿਵੇਂ ਵੀ, ਤੇ ਪਰ ਇਹ ਵੀ ਹੁਣ ਜਿਵੇਂ ਪੰਜਾਬ 'ਚ ਰਹਿੰਦੇ ਹਾਂ, ਤੁਹਾਨੂੰ ਜੇ ਮੈਂ ਤੁਹਾਨੂੰ ਪਰਸਨਲ ਆਪਸ 'ਚ ਦੋਨੇ ਜਣੇ ਆਪਾਂ ਗੱਲ ਕਰੀਏ, ਇੱਥੇ ਕੋਈ ਵੀ ਨਾ ਹੋਵੇ, ਬਹੁਤ ਪਰਸੈਪਸ਼ਨਸ ਬਣਦੀਆਂ ਨੇ ਨਾ ਵੀ ਐਵੇਂ ਐਵੇਂ ਬੋਲ ਦਿੰਦਾ, ਐਵੇਂ ਬੋਲ ਦਿੰਦਾ, ਐਵੇਂ ਬੋਲ ਦਿੰਦਾ, ਐਵੇਂ ਬੋਲ ਦਿੰਦਾ।
ਤਾਂ ਐਮੀ ਭਾਜੀ, ਤੁਸੀਂ ਦੱਸੋ।
ਹੁਣ ਆਪਾਂ ਨੂੰ ਦਸ ਪੰਦਰਾਂ ਵੀਹ ਮਿੰਟ ਹੋਏ ਆ, ਮੈਂ ਸਾਲ ਦੇ ਵਿੱਚ ਸਾਢੇ ਤਿੰਨ ਸੌ ਦਿਨਾਂ ਦੇ ਵਿੱਚੋਂ, ਤਿੰਨ ਸੌ ਪੈਂਹਠ ਦਿਨਾਂ ਦੇ ਵਿੱਚੋਂ ਢਾਈ ਸੌ ਦਿਨ ਐਕਟਿੰਗ ਕਰਦਾ, ਤੇ ਮੈਨੂੰ ਕੋਈ ਚੱਕਰ ਨਹੀਂ, ਮੈਂ ਅੱਧਾ ਘੰਟਾ ਹੋਰ ਕਰ ਦੂੰ ਭਾਜੀ ਜੀ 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 ਜੀ, ਉਹ ਹੋਈ ਜਾਊਗਾ, ਕੋਈ ਫਾਇਦਾ ਨਹੀਂ ਉਸ ਚੀਜ਼ ਦਾ। ਮੈਨੂੰ ਐਂ ਲੱਗਦਾ ਵੀ ਜਿੱਦਾਂ ਮੈਂ ਹੈਗਾ, ਜਿੱਦਾਂ ਮੈਂ ਤੁਹਾਡੇ ਸਾਰਿਆਂ ਦੇ ਸਾਹਮਣੇ ਆ, ਉਵੇਂ ਦਾ ਮੈਂ ਆਪਣੇ ਯਾਰਾਂ ਦੋਸਤਾਂ ਨਾਲ ਆ, ਉਵੇਂ ਦਾ ਮੈਂ ਵਿੱਕੀ ਭਾਜੀ ਨਾਲ ਆ, ਉਹ ਸਾਰਿਆਂ ਨਾਲ ਉਵੇਂ ਦਾ ਹੀ ਆ। ਸੋ ਮੈਨੂੰ ਐਂ ਲੱਗਦਾ ਹੁੰਦਾ ਵੀ ਜਿਹੋ ਜਿਹਾ ਮੈਂ ਹੈਗਾ ਉਹੋ ਜਿਹਾ ਮੈਂ ਆਪਣੇ ਆਪ ਨੂੰ ਪ੍ਰੈਜ਼ੈਂਟ ਕਰ ਲਾਂ। ਕੱਲ੍ਹ ਨੂੰ ਇਹ ਨਾ ਹੋਵੇ ਮੈਂ ਕਿਤੇ ਹੋਰ ਕੁਛ ਕਰਦਾ ਹੋਵਾਂ ਪੁੱਠਾ ਸਿੱਧਾ ਕੰਮ, ਜਾਂ ਕਿਤੇ ਹੋਰ ਜ਼ਿਆਦਾ ਹੰਬਲ ਹੋਵਾਂ, ਕੈਮਰੇ ਦੇ ਸਾਹਮਣੇ ਫੁਕਰੀ ਮਾਰਦਾ, ਜਾਂ ਕੈਮਰੇ ਦੇ ਸਾਹਮਣੇ ਜ਼ਿਆਦਾ ਹੰਬਲ ਹੋਵਾਂ, ਕਿਤੇ ਬਾਹਰ ਮਾੜਾ ਚੰਗਾ ਹੋਵਾਂ। ਸੋ ਮੈਨੂੰ ਐਂ ਲੱਗਦਾ ਵੀ ਜਿਹੋ ਜਿਹਾ ਮੈਂ ਹੈਗਾ ਉਹੋ ਜਿਹਾ ਮੈਂ ਰਿਪਰੈਜ਼ੈਂਟ ਕਰਾਂ, ਜੱਜ ਲੋਕੀ ਆਪੇ ਕਰ ਲੈਣ। ਨਾਲੇ ਮੈਨੂੰ ਇਹ ਲੱਗਦਾ ਪਤਾ ਨਹੀਂ ਕਿਉਂ ਵੀ ਰੀਅਲ ਲਾਈਫ ਨੂੰ ਜੱਜ ਨਾ ਹੀ ਕੀਤਾ ਜਾਵੇ ਕਿਸੇ ਦੀ, ਮੇਰਾ ਪੁਆਇੰਟ ਆਫ ਵਿਊ ਹੈ। ਮੈਨੂੰ ਲੱਗਦਾ ਵੀ ਅਸੀਂ ਫਿਲਮਾਂ ਕਰਦੇ ਹਾਂ ਜਾਂ ਗਾਣੇ ਕਰਦੇ ਹਾਂ, ਉਹ ਜ਼ਿਆਦਾ ਇੰਪੋਰਟੈਂਟ ਨੇ ਆਡੀਅੰਸ ਲਈ, I think so, ਹੈ ਨਾ। ਅਤੇ ਮੇਰਾ ਪੁਆਇੰਟ ਆਫ ਵਿਊ ਹੈ। ਬਾਕੀ ਟਰਾਈ ਅਸੀਂ ਕਰਦਾ, ਮੈਂ ਮਨ ਦੇ ਵਿੱਚ ਸੋਚਦਾ ਹੁੰਦਾ ਵੀ ਕਿਸੇ ਦਾ ਦਿਲ ਨਾ ਦੁਖਾਵਾਂ, ਹੈ ਨਾ। ਸੋ ਉਹ ਸਭ ਤੋਂ ਵੱਡੀ ਇੰਪੋਰਟੈਂਟ ਚੀਜ਼ ਹੁੰਦੀ ਹੈ ਵੀ ਕਿਸੇ ਦਾ ਦਿਲ ਨਾ ਦੁਖੇ ਇੰਟੈਂਸ਼ਨਲੀ। ਅਤੇ ਬਾਕੀ ਜੇ ਕਿਸੇ ਦਾ ਦੁਖਿਆ ਉਹਦੇ ਤੋਂ ਅਸੀਂ ਹੱਥ ਜੋੜ ਕੇ ਮਾਫੀ ਮੰਗਦੇ ਹਾਂ ਅਤੇ ਮਾਲਕ ਮਿਹਰ ਕਰਨ। ਬਾਕੀ ਹੰਬਲਨੈਸ ਐਂਡ ਆਲ ਭਾਜੀ, ਜੇ ਟਿਕੇ ਰਹਿਣਾ ਭਾਜੀ, ਇਸ ਇੰਡਸਟਰੀ 'ਚ ਰਹਿਣਾ ਜਾਂ ਇਸ ਦੁਨੀਆ 'ਤੇ ਰਹਿਣਾ ਤੇ ਔਕਾਤ 'ਚ ਤੇ ਰਹਿਣਾ ਹੀ ਪੈਣਾ। ਉਹ ਅਕਾਲ ਪੁਰਖ ਆਪ ਰੱਖਦਾ, ਉਹ ਉਹੀ ਆ, ਉਹਨੇ ਹੀ ਸਾਰਾ ਕੁਝ ਦਿੱਤਾ, ਉਹਨੇ ਗਾਂਹ ਲੈ ਕੇ ਜਾਣਾ ਵਾ। ਅਤੇ ਬਾਕੀ ਭਾਜੀ ਕੁਛ ਪਲੈਨਡ ਨਹੀਂ ਹੁੰਦਾ, ਜਿਵੇਂ ਭਾਜੀ ਨੇ ਕਿਹਾ ਵੀ ਸਵੇਰੇ ਸੋਚ ਕੇ ਆ ਕੇ ਉੱਠ ਕੇ ਵੀ ਲੱਤ 'ਤੇ ਲੱਤ ਰੱਖ ਕੇ ਬਹਿਣਾ। ਹੁਣ ਜੇ ਮੈਂ ਇੱਧਰ ਨੂੰ ਲੱਤ ਰੱਖ ਤੇ ਰੱਖ ਕੇ ਬਹਿ ਗਿਆ, ਇਹ ਹੁਣ ਕੁੜੀ ਵੱਲ ਨੂੰ ਲੱਤ ਹੋ ਗਈ ਤੇ ਡਿਸਰਿਸਪੈਕਟ ਨਹੀਂ, ਮੇਰੀ ਇੱਧਰਲੀ ਦੁਖਣ ਲੱਗ ਗਈ ਤਾਂ ਰੱਖੀ ਇੱਧਰਲੀ, ਹੈ ਨਾ।
<laughs>
ਹਾਂ, ਉਹ ਉਹ ਫਿਰ ਕਈ ਵਾਰੀ ਕਹਿੰਦੇ ਨੇ ਇਹਨੂੰ ਸ਼ਰਮ ਨਹੀਂ ਆਉਂਦੀ, ਕੁੜੀ ਵੱਲ ਲੱਤ ਕਰੀ ਬੈਠਾ।
Thank you so much. <laughs>
ਉਹ ਮੇਰੀ ਇੱਧਰਲੀ ਦੁਖਣ ਲੱਗ ਪਈ, ਮੈਂ ਇੱਧਰਲੀ ਧਰ ਲਈ, ਮੇਰੇ ਕੀ ਮਾੜਾ ਹੋ ਗਿਆ, ਹੈ ਨਾ। ਸੋ ਗਲਤੀ ਹੋ ਗਈ, ਮੈਂ ਫਿਰ ਇੱਧਰਲੀ ਕਰ ਲੈਣਾ ਭਾਵੇਂ ਦੁਖੇ।
Hello.
Sorry guys.
So thank you so much, guys. Thank you so much, Ammy, Tripti and Vicky. And do you want to say something to the audience for Bad News? Any message?
ਹਾਂਜੀ, ਮੈਂ ਮੇਰੇ ਜੁੜੇ ਹੱਥ ਤੌਬਾ ਲੈ।
You want to say something? Anything for the Bad News? Guys, uh, advance booking already shuru ho gayi.
guys, ਇੱਕ ਆਪਣੇ ਕੋਲੇ Please ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਮੈਂ ਤੁਹਾਨੂੰ ਦੋ ਕੁ ਮਹੀਨੇ ਤੱਕ ਫੇਰ ਆ ਜਾਊ, ਮੈਨੂੰ ਭਾਵੇਂ ਰਾਤ ਰੱਖ ਲਿਓ ਇੱਥੇ। ਸਾਡਾ ਇੱਕ ਸਾਡਾ ਇੱਕ ਇਵੈਂਟ ਵੀ ਹੈ ਸ਼ਾਮੀ, ਹਨਾ, ਅਸੀਂ ਉਧਰ ਨੂੰ ਵੀ ਜਾਣਾ, ਤੇ ਉਸ ਤੋਂ ਬਾਅਦ ਸਾਡੇ ਵਨ ਔਨ ਵਨ ਵੀ ਨੇ ਤਿੰਨ ਚਾਰ ਇੰਟਰਵਿਊਜ਼, ਪਲੀਜ਼ ਬੇਨਤੀ ਹੈ। ਮੈਮ ਵੇਖ ਲਓ ਤੁਸੀਂ ਮੇਰੇ ਕੋਲ ਅੱਜ ਤ੍ਰਿਪਤੀ ਦੇ ਵਿੱਕੀ ਜੈ ਨੇ, ਅੱਜ ਤੁਸੀਂ ਆਏ, ਤੁਸੀਂ ਮੈਨੂੰ ਪਹਿਲੀ ਵਾਰੀ ਦੇਖ ਰਹੇ ਹੋ, ਮੇਰੀਆਂ ਤੇਈ ਚੌਵੀ ਫਿਲਮਾਂ ਲੰਘ ਗਈਆਂ। ਅੱਜ ਮੈਨੂੰ ਲੱਗਦਾ ਵਿੱਕੀ ਹੋਣੀ ਆਏ, ਤੁਸੀਂ ਤਾਂ ਆਏ ਜੇ, ਕੋਈ ਐਸੀ ਗੱਲ ਨਹੀਂ, ਅਗਲੀ 'ਚ ਫਿਰ ਵੇਖ ਲਾਂਗਾ ਤੁਹਾਨੂੰ ਮੈਂ।
Chalo, chalo, let's have one last question, guys. One last question. That's it, that's it. One last question.
ਜੀ ਜੀ ਜੀ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।